ਪੰਜਾਬ ਕੇਸਰੀ jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਪੋਹ ਦਾ ਮਹੀਨਾ ਚੜ੍ਹਦੇ ਸਾਰ ਹੀ ਪੰਜਾਬ ਦੇ ਵਿੱਚ ਸੰਘਣੀ ਧੁੰਦ ਦਾ ਜਿਹੜਾ ਕਹਿਰ ਵੇਖਣ ਨੂੰ ਮਿਲ ਰਿਹਾ। ਇਸ ਵੇਲੇ ਲੁਧਿਆਣਾ ਤੋਂ ਮਲੇਰਕੋਟਲਾ ਮੇਨ ਹਾਈਵੇ ਦੇ ਉੱਤੇ ਖੜੇ ਆ ਤੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਵੀ ਜ਼ਰੂਰ ਦਿਖਾ ਦਵੋ ਕਿ ਜਿਹੜੀ ਸੰਘਣੀ ਧੁੰਦ ਹੈ ਤਕਰੀਬਨ ਸਾਢੇ ਪੰਜ ਵਜੇ ਹੀ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਦਸਤਕ ਦੇਣ ਲੱਗੀ ਹੈ ਤੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਆਵਾਜਾਈ ਹੈ ਜਿਹੜੀ ਉਹਦੀ ਗਤੀ ਹੈ ਜਿਹੜੀ ਉਹ ਸਲੋ ਹੋ ਚੁੱਕੀ ਹੈ। ਦੱਸ ਦਈਏ ਕਿ ਪਿੱਛੇ ਵੀ ਵੇਖ ਸਕਦੇ ਹੋ ਕਿ ਜਿਹੜੀ ਵਿਜ਼ੀਬਿਲਟੀ ਹੈ ਇਸ ਵੇਲੇ ਤਕਰੀਬਨ ਜ਼ੀਰੋ ਦੇ ਕਰੀਬ ਹੈ ਤੇ ਜਿਹੜੇ ਵਹੀਕਲ ਨੇ ਉਹਨਾਂ ਦੀ ਗਤੀ ਦੇ ਵਿੱਚ ਵੀ ਕਿਤੇ ਨਾ ਕਿਤੇ ਥੋੜਾ ਜਿਹਾ ਠਹਿਰਾਵ ਆਇਆ। ਫਿਲਹਾਲ ਕੁਝ ਲੋਕ ਵੀ ਖੜੇ ਨੇ, ਗੱਲਬਾਤ ਕਰਦੇ ਆ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ ਜੀ।
ਕੀ ਨਾਮ ਹੈ ਸਰ?
ਚੱਲ ਕਰ ਕੰਮ।
ਬਲਜਿੰਦਰ ਸਿੰਘ ਜੀ।
ਪੋਹ ਦਾ ਮਹੀਨਾ ਚੜ੍ਹਦੇ ਸਾਰ ਹੀ ਤੁਸੀਂ ਦੇਖਿਆ ਕਿ ਸੰਘਣੀ ਧੁੰਦ ਆ ਰਹੀ ਹੈ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਹਾਂਜੀ ਹਾਂਜੀ। ਅਸੀਂ ਇਹੀ ਕਹਿਣਾ ਚਾਹਾਂਗੇ ਜੀ ਵੀ ਹੁਣ ਮਤਲਬ ਲੋਕਾਂ ਨੂੰ ਬਹੁਤ ਬਚਾਓ ਰੱਖਣਾ ਚਾਹੀਦਾ, ਸੇਫਟੀ ਆਪਣੀ ਵਰਤਣੀ ਚਾਹੀਦੀ ਆ, ਫੋਗ ਲਾਈਟਾਂ ਚਲਾ ਕੇ ਚੱਲਣਾ ਚਾਹੀਦਾ ਜਿੰਨਾ ਟ੍ਰੈਫਿਕ ਚੱਲ ਰਹੀ ਆ, ਕਿਉਂਕਿ ਕੱਲ੍ਹ ਦਾ ਜਿਹੜਾ ਦਿਨ ਆ, ਕੱਲ੍ਹ ਨੂੰ ਇਸ ਤੋਂ ਵੀ ਵੱਧ ਧੁੰਦ ਪੈਣ ਦੀ ਸੰਭਾਵਨਾ ਹੈਗੀ ਆ ਉੱਨੀ ਤਰੀਕ ਨੂੰ, ਤੇ ਇਸ ਕਰਕੇ ਸਾਰੇ ਲੋਕਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਡਰਾਈਵਿੰਗ ਕਰਨੀ ਚਾਹੀਦੀ ਆ, ਆਪਣੇ ਸਹੀ ਟਾਈਮ ਤੇ ਸਹੀ ਵਕਤ ਤੇ ਘਰਾਂ ਨੂੰ ਜਾਣਾ ਚਾਹੀਦਾ।
ਅੱਛਾ, ਕਿਵੇਂ ਦੇਖਦੇ ਹੋ ਵੀ ਚੌਕ ਬਹੁਤ ਵੱਡਾ, ਆਵਾਜਾਈ ਵੀ ਮੇਨ ਹਾਈਵੇ ਦੇ ਉੱਤੇ ਬਹੁਤ ਵੱਡੀ ਹੈ, ਨਾ ਕੋਈ ਇਸ ਵੇਲੇ ਮੁਲਾਜ਼ਮ ਦਿਖਾਈ ਦੇ ਰਿਹਾ ਹੈ ਤੇ ਨਾ ਹੀ ਇੱਥੇ ਕੋਈ ਜਿਵੇਂ ਕਹਿ ਲਈਏ ਰੈੱਡ ਲਾਈਟਾਂ ਨੇ ਜਾਂ ਕੁਛ ਹੈ ਨਹੀਂ, ਪਰ ਲੱਗਦਾ ਨਹੀਂ ਵੀ ਹਾਦਸਾ ਹੋਣ ਦੀ ਸੰਭਾਵਨਾ ਜਿਹੜੀ ਵੱਧ ਜਾਂਦੀ ਹੈ?
ਹਾਂਜੀ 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 ਹਾਂਜੀ, ਹਾਦਸੇ ਦੀ ਤਾਂ ਸੰਭਾਵਨਾ ਵੱਧਦੀ ਆ। ਅਸੀਂ ਬਹੁਤ ਚਿਰ ਦੇ ਇੱਥੇ ਮੰਗ ਵੀ ਕੀਤੀ ਆ ਵੀ ਸਾਡੇ ਇੱਥੇ ਲਾਈਟਾਂ ਲੱਗਣੀਆਂ ਚਾਹੀਦੀਆਂ ਨੇ, ਕਿਉਂਕਿ ਮੇਨ ਚੌਂਕ ਆ ਕੁੱਪ ਕਲਾਂ। ਇਹ ਅੱਖੋਂ ਪਰੋਖੇ ਪਤਾ ਨਹੀਂ ਕਿਉਂ ਸਰਕਾਰ ਵੱਲੋਂ ਕੀਤਾ ਜਾਂਦਾ ਜਾਂ ਕਿਸੇ ਹੋਰ ਵੱਲੋਂ। ਇਸ ਕਰਕੇ ਮੈਂ ਤਾਂ ਪ੍ਰਕਾਸ਼ ਜੀ ਇਹੀ ਕਹਿਣਾ ਚਾਹਾਂਗਾ ਵੀ ਇੱਥੇ ਲਾਈਟਾਂ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਇੱਥੇ ਲੋਕਾਂ ਨੂੰ ਰਾਹਤ ਮਿਲ ਸਕੇ ਆਵਾਜਾਈ ਤੋਂ। ਅੱਗੇ ਵੀ ਪਿਛਲੇ ਸਮੇਂ ਦੇ ਵਿੱਚ ਕਈ ਐਕਸੀਡੈਂਟ ਹੋ ਚੁੱਕੇ ਨੇ ਇੱਥੇ, ਉਹਨਾਂ ਐਕਸੀਡੈਂਟਾਂ ਤੋਂ ਬਚਾਅ ਲਈ ਸਾਨੂੰ ਕੁਝ ਨਾ ਕੁਝ ਕਰਨਾ ਪਊਗਾ। ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਵੀ ਸਰਕਾਰ ਨੂੰ ਇੱਥੇ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ।
ਤੁਹਾਡਾ ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਗੱਗੀ ਹੈ ਜੀ।
ਗੱਗੀ ਜੀ, ਕਿਵੇਂ ਦੇਖਦੇ ਹੋ ਵੀ ਜਿਉਂ-ਜਿਉਂ ਧੁੰਦ ਵਧਣੀ ਸ਼ੁਰੂ ਹੋ ਜਾਂਦੀ ਹੈ, ਜਿਹੜੇ ਰਾਹਗੀਰ ਨੇ ਕਿਤੇ ਨਾ ਕਿਤੇ ਆਪਣੀ ਗੱਡੀਆਂ ਦੀ ਜਿਹੜੀ ਸਪੀਡ ਹੈ ਉਹ ਤੇਜ਼ ਕਰ ਲੈਂਦੇ ਨੇ ਵੀ ਅਸੀਂ ਜਲਦੀ ਨਾਲ ਪਹੁੰਚੀਏ, ਕੀ ਲੱਗਦਾ ਵੀ ਇਹ ਨੁਕਸਾਨਦਾਇਕ ਨਹੀਂ ਹੈਗਾ ਜੀ ਉਹਨਾਂ ਲਈ?
ਨੁਕਸਾਨਦਾਇਕ ਕੀ ਹੈ ਵੀਰੇ, ਪਤਾ ਕੀ ਆ, ਧੁੰਦ ਹੁਣ ਅੱਜ ਦਾ ਟਾਈਮ ਆ ਜਿਹੜਾ ਧੁੰਦ ਪੰਜ ਵਜੇ ਤੋਂ ਪੈਣੀ ਸਟਾਰਟ ਹੋ ਗਈ ਤੇ ਲੋਕ ਚਾਹੁੰਦੇ ਨੇ ਵੀ ਫਟਾਫਟ ਅਸੀਂ ਘਰੇ ਪਹੁੰਚੀਏ, ਉਨੀ ਸਾਧਨ ਦੀ ਸਪੀਡ ਵਧਾਉਂਦੇ ਨੇ। ਪਰ ਥੋੜ੍ਹੀ ਜਿਹੀ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਜੋ ਮ- ਮੋਟਰਸਾਈਕਲ ਵੀ ਜਾਂਦੇ ਨੇ, ਗੱਡੀਆਂ ਵਾਲਿਆਂ ਨੂੰ ਦੇਖਣਾ ਚਾਹੀਦਾ ਵੀ ਮੋਟਰਸਾਈਕਲ ਵਾਲਿਆਂ ਦਾ ਆਪਾਂ ਬਚਾਅ ਕਰਨਾ, ਕੋਈ ਡੰਗਰ ਪਸ਼ੂ ਆ ਜਾਂਦਾ ਉਹਦਾ ਵੀ ਬਚਾਅ ਕਰਨਾ। ਇਸ ਲਈ ਫੋਗ ਲਾਈਟਾਂ ਲਾਓ ਵੱਧ ਤੋਂ ਵੱਧ, ਹੌਲੀ ਸਪੀਡ, ਜਿੰਨੀ ਹੌਲੀ ਸਪੀਡ ਉਨੀ ਆਪਣਾ ਖਤਰਾ ਘਟਦਾ।
ਤੇ ਮਤਲਬ ਹੁਣ ਦੇਖੋ ਤੁਸੀਂ ਆਪ ਹੀ ਦੇਖ ਲਓ ਸਪੀਡ ਤੇ ਕਿੰਨੀ ਜਾ ਰਹੇ ਟਰੱਕ ਜਾਂ ਕਾਰ ਜਾਂ ਮੋਟਰਸਾਈਕਲ। ਮੋਟਰਸਾਈਕਲ ਵਾਲੇ ਦਾ ਔਖਾ ਥੋੜ੍ਹਾ ਜਿਹਾ ਧੁੰਦ 'ਚ।
ਤੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਮੇਨ ਹਾਈਵੇ ਹੈ, ਮੇਨ ਹਾਈਵੇ ਦੇ ਉੱਤੇ ਤੁਸੀਂ ਜੇਕਰ ਵਿਜ਼ੀਬਿਲਟੀ ਚੈੱਕ ਕਰੋ ਤਾਂ ਤਕਰੀਬਨ ਵਿਜ਼ੀਬਿਲਟੀ ਹੈ ਜਿਹੜੀ ਉਹ ਨਾ ਮਾਤਰ ਹੈ, ਜ਼ੀਰੋ ਦੇ ਕਰੀਬ ਹੈ। ਕਿਤੇ ਨਾ ਕਿਤੇ ਜਿਹੜੇ ਵਾਹਨ ਨੇ ਉਹਨਾਂ ਦੀ ਗਤੀ ਦੇ ਵਿੱਚ ਜੋ ਜ਼ਿਆਦਾ ਕਾਹਲੀ ਦੇ ਵਿੱਚ ਨੇ ਫਿਲਹਾਲ ਉਹ ਤੇਜ਼ ਵੀ ਜਾ ਰਹੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਜੀਵਨ ਜੋਤ ਜੀ।
ਜੀਵਨ ਜੀ, ਸੰਘਣੀ ਧੁੰਦ ਪਈ ਹੈ ਵੀ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ? ਫਿਲਹਾਲ ਤਾਂ ਘਰੋਂ ਨਿਕਲਣਾ ਨਹੀਂ ਚਾਹੀਦਾ, ਜੇਕਰ ਜ਼ਰੂਰੀ ਕੰਮ ਹੈ ਤਾਂ ਹੀ ਨਿਕਲੋ। ਕੀ ਕਹਿਣਾ ਚਾਹੋਗੇ?
ਹਾਂ ਜੀ, ਬਸ ਆਪਣੀ ਸੇਫਟੀ ਰੱਖੋ ਜੀ, ਜ਼ਿਆਦਾ ਪੈਦਲ ਤਾਂ ਨਿਕਲਣਾ ਨਹੀਂ ਚਾਹੀਦਾ ਜਿਹੜੇ ਰੋਡ 'ਤੇ ਆਪਾਂ, ਕਿਉਂਕਿ ਕਾਫੀ ਧੁੰਦ ਆ ਹੁਣ ਜ਼ਿਆਦਾ। ਕੀ ਕਹਿ ਸਕਦੇ ਹੁਣ ਆਪਾਂ, ਲੋਕਾਂ ਦੀ ਸਮਝਦਾਰੀ ਹੈ ਲੋਕਾਂ ਦੀ ਆਪ ਦੀ, ਘਰੇ ਰਹਿਣ ਸੇਫਟੀ 'ਚ। ਜਿਹਨੇ ਕਿਸੇ ਨੇ ਜਾਣਾ ਆਪਦਾ ਦਿਨੇ ਦਿਨੇ ਨਿਕਲਣ, ਰਾਤ ਨੂੰ ਨਾ ਟ੍ਰੈਫਿਕ 'ਚ ਜ਼ਿਆਦਾ ਜਾਣ। ਹੁਣ ਜਿਹੜੇ ਕੰਮਾਂ ਕਾਰਾਂ 'ਤੇ ਜਾਂਦਾ ਉਹਨਾਂ ਦੀ ਤਾਂ ਮਜਬੂਰੀ ਹੈ, ਉਹਨਾਂ ਨੂੰ ਤਾਂ ਜਾਣਾ ਹੀ ਪੈਂਦਾ ਜੀ।
ਤੇ ਪਿੱਛੇ ਜ਼ਰੂਰ ਤਸਵੀਰਾਂ ਦਿਖਾਈਆਂ ਜਾਣ ਕਿਉਂਕਿ ਜਿਹੜੀ ਟ੍ਰੈਫਿਕ ਹੈ ਉਹ ਕਿਤੇ ਨਾ ਕਿਤੇ ਪ੍ਰਭਾਵਿਤ ਜ਼ਰੂਰ ਹੁੰਦੀ ਹੈ, ਕਿਤੇ ਨਾ ਕਿਤੇ ਇਹਦਾ ਵੱਡਾ ਇਫੈਕਟ ਪੈਂਦਾ ਹੈ ਧੁੰਦ ਦਾ ਵੀ। ਬਾਕੀ ਅਸੀਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਸੰਘਣੀ ਧੁੰਦ ਦੇ ਸਮੇਂ ਹੈ, ਰਾਤ ਦੇ ਸਮੇਂ ਖਾਸ ਕਰਕੇ ਕਾਲੇ ਕੱਪੜੇ ਨਾ ਪਾਏ ਜਾਣ, ਕਿਉਂਕਿ ਜਿਹੜੇ ਕਾਲੇ ਕੱਪੜੇ ਨੇ ਉਹ ਦਿਖਾਈ ਨਹੀਂ ਦਿੰਦੇ ਤੇ ਹਾਦਸਿਆਂ ਦਾ ਜਿਹੜਾ ਕਾਰਨ ਬਣਦਾ। ਤੇ ਵਾਹਨਾਂ ਦੀਆਂ ਜਿਹੜੀਆਂ ਲਾਈਟਾਂ ਨੇ ਉਹ ਪ੍ਰੋਪਰ ਜਿਹੜੀਆਂ ਚੈੱਕ ਹੋ ਕੇ ਫੇਰ ਹੀ ਰੋਡ ਦੇ ਉੱਤੇ ਨਿਕਲਣਾ ਚਾਹੀਦਾ ਹੈ ਤਾਂ ਕਿ ਹਾਦਸਿਆਂ ਤੋਂ ਇਹਨਾਂ ਧੁੰਦ ਵਾਲੇ ਮੌਸਮ ਦੇ ਵਿੱਚ ਬਚਿਆ ਜਾ ਸਕੇ। ਫਿਲਹਾਲ ਸਭਾ ਦੇ ਦਿਨ ਵੀ ਚੱਲ ਰਹੇ ਤਾਂ ਦੱਸ ਦਈਏ ਕਿ ਸਭਾ ਦੇ ਦਿਨਾਂ ਕਰਕੇ ਵੀ ਜਿਹੜੀ ਇਸ ਮਹੀਨੇ ਹੈ ਜਿਹੜੀ ਉਹ ਧੁੰਦ ਹੈ ਆਪਣਾ ਕਹਿਰ ਢਾਉਂਦੀ ਹੁੰਦੀ ਹੈ। ਫਿਲਹਾਲ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਵਿਜ਼ੀਬਿਲਟੀ ਜ਼ੀਰੋ ਹੋਣ ਦੇ ਕਰਕੇ ਕਿਤੇ ਨਾ ਕਿਤੇ ਸੜਕੀ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲਿਆ ਜਾਵੇ, ਨਹੀਂ ਤਾਂ ਘਰੇ ਬਹਿ ਕੇ ਇਸ ਧੁੰਦ ਦਾ ਆਨੰਦ ਲਿਆ ਜਾਣਾ ਚਾਹੀਦਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਪੰਜਾਬ ਕੇਸਰੀ ਲਈ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।